ਹਾਂਜੀ ਹਾਂਜੀ, ਛੁੱਟੀਆਂ ਤੇ ਹੈਗੀਆਂ ਵਾ। ਨਹੀਂ, ਉਹ ਮੈਂ ਨਾ ਪਹਿਲਾਂ ਕੰਮ ਕਰਾਉਣ ਡਈ ਸੀ। ਮੈਂ ਕਿਹਾ ਸਕੂਲ ਦਾ ਪਹਿਲਾਂ ਕੰਮ ਹੋ ਜਾਏ, ਫਿਰ ਸਮਰੀਤ ਦਾ ਤੁਹਾਨੂੰ ਪਤਾ ਵਾ ਵੀ ਆਖੇ ਨਹੀਂ ਲੱਗਦੀ, ਬਾਅਦ ਚ ਉਹਨੇ ਕਰਨਾ ਨਹੀਂ ਸੀਗਾ। ਹਾਂ, ਨਹੀਂ, ਦੀਦੀ ਹੋ ਆਏ ਆ। ਚਲੋ ਮੈਂ ਨਾ ਪੁੱਛ ਕੇ ਫਿਰ ਤੁਹਾਨੂੰ ਦੱਸੂੰਗੀ। ਆਹੋ, ਉਹ ਤੇ ਫਿਰ ਘਰਦਿਆਂ ਨੂੰ ਪੁੱਛਣਾ ਹੀ ਪੈਣਾ ਵਾ। ਜੇ ਕਹਿਣਗੇ ਤੇ ਫਿਰ ਆ ਜਾਵਾਂਗੇ। ਆਹੋ, ਉੱਦਾਂ ਤੇ ਕੁਛ ਨਹੀਂ ਕਹਿਣਾ ਉਹਨਾਂ ਨੇ। ਹਾਂ, ਗੁਰਵਰਾ ਲਾਗੇ ਬੈਠਾ ਮੇਰੇ। ਸਮਰੀਤ ਗਈ ਆ ਖੇਡਣ। ਹਾਂ, ਉਹਨੂੰ ਖੇਡਣ ਦਾ ਬੜਾ ਲਾਲਚ ਹੁੰਦਾ ਵਾ। ਉਹ ਗੁਰਕੀਰਤ ਨਾਲ ਖੇਡਦੀ ਰਹਿੰਦੀ ਨਾ। ਠੀਕ ਆ, ਚਲੋ ਠੀਕ ਆ, ਫਿਰ ਮੈਂ ਨਾ ਸਲਾਹ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਫਿਰ ਫੋਨ ਕਰਕੇ। ਹਾਂ, ਚਲੋ ਠੀਕ ਆ।
ਮਾਮੂ ਪਿੰਡ ਕਿੱਦਾਂ ਜਾਣਾ ਹੈ?
ਮਾਮੂ ਪਿੰਡ ਕਿੱਦਣ ਜਾਣਾ ਵਾ? ਪਾਪਾ ਨੂੰ ਪੁੱਛ ਕੇ ਨਾ ਫੇਰ ਜਾਵਾਂਗੇ, ਠੀਕ ਆ? ਜਿੱਦਣ ਪਾਪਾ ਕਹਿਣਗੇ ਫਿਰ ਉਦਣ ਚੱਲ ਜਾਂਗੇ ਆਪਾਂ, ਠੀਕ ਆ? ਤੇਰਾ ਬੜਾ ਜੀ ਕਰਦਾ ਮਾਮੂ ਪਿੰਡ ਜਾਣ ਨੂੰ? ਮਜ਼ਾ ਆਉਂਦਾ ਉੱਥੇ ਤੈਨੂੰ? ਹੈਂ?
ਲੈ, ਮਾਂ ਪੁੱਤ ਬੜੇ ਸਲਾਹੀਂ ਪਏ ਈ।
ਸਲਾਈ ਕੀ ਪੈਣਾ ਵਾ?
ਹੂੰ।
ਇਹਦੀ ਮਾਮੀ ਦਾ ਫੋਨ ਆਉਣ ਡਿਆ ਸੀਗਾ।
ਹਾਂ।
ਤੇ ਕਹਿੰਦੇ ਵੀ ਕਦੋਂ ਆਉਣਾ ਵਾ।
ਅੱਛਾ।
ਤੇ ਉਹ ਮੈਂ ਗੱਲਾਂ ਕਰਨ ਡਈ ਸੀ ਤੇ ਇਹ ਫਿਰ ਮੈਨੂੰ ਪੁੱਛਣ ਲੱਗ ਪਿਆ ਵੀ ਮਾਮੂ ਪਿੰਡ ਕਿੱਦਣ ਜਾਣਾ ਵਾ।
ਹੂੰ। ਤੂੰ ਜਾਣਾ ਮਾਮੂ ਪਿੰਡ? ਤੇਰਾ ਜੀ ਕਰਦਾ ਜਾਣ ਨੂੰ? ਰਹਿਣ ਦੀ ਠੰਡ ਬੜੀ ਓ।
ਹੂੰ।
ਠੰਡ ਬੜੀ ਓ।
ਨਹੀਂ।
ਹਾਂ।
ਇਹਨੇ ਸਰਗੁਣ ਨਾਲ ਖੇਡਣਾ ਹੁੰਦਾ ਨਾ ਉੱਥੇ।
ਖੇਡਦਾ ਨਾ ਹੈ? ਅੱਛਾ ਅੱਛਾ।
ਤੇ ਉਹ ਪੁੱਛਣ ਡਿਆ ਸੀਗਾ ਤੇ ਵੀ ਕਦੋਂ ਆਉਣਾ, ਤੇ ਮੈਂ ਕਹਿਣ ਡਈ ਸੀ ਵੀ ਚੱਲ ਮੈਂ ਪੁੱਛ ਕੇ ਤੇ ਫਿਰ ਦੱਸ ਦਿੰਦੀ। ਕਹਿੰਦੇ ਆ ਜਾਓ, ਹੁਣ ਛੁੱਟੀਆਂ ਵਾ ਨਿਆਣਿਆਂ ਨੂੰ।
ਚੱਲ ਪੁੱਛ ਲੈ ਮਾਤਾ ਨੂੰ ਕੀ ਆਂਦੀ ਆ।
ਆਹੋ, ਫਿਰ 3-4 ਦਿਨ ਰਹਿ ਗਏ ਸੀ, ਆ ਜਾਵਾਂਗੇ।
ਆਹ ਤੁਹਾਨੂੰ ਛੱਡ ਆਊਂਗਾ ਮੈਂ ਤੇ ਮੁੜ ਕੇ ਲੈ ਆਊਂਗਾ
ਹਾਂ, ਛੁੱਟੀਆਂ ਰਹਿ ਵੀ ਤੇ ਕਿਤੇ ਥੋੜੀਆਂ ਗਈਆਂ, ਕਿਤੇ ਕਿੰਨੀਆਂ ਕੁ ਰਹਿ ਗਈਆਂ ਵਾਂ।
ਆਹੋ, ਇਹ ਤਾਂ ਗੱਲ ਹੈਗੀ। ਟਿਕ ਜਾ ਤੂੰ ਓਏ।
ਚੱਲ ਨਹੀਂ ਤੇ ਜਾ ਖੇਡ।
ਚੱਲ ਮੇਰੇ ਤੋਂ ਚੱਲ ਜਾ, ਕੋਈ ਗੱਲ ਨਹੀਂ, ਮਾਤਾ ਨੂੰ ਪੁੱਛ ਲਈ।
ਆਹੋ, ਤੇ ਮੰਮੀ ਨੂੰ ਪੁੱਛ ਕੇ ਜਾਣਾ ਵਾ, ਜਿੱਦਾਂ ਫਿਰ ਮੰਮੀ ਕਹਿਣਗੇ ਉਦਾਂ ਚੱਲ ਕਰ ਲਾਂਗੇ।
ਆਹੋ।
ਹਨਾ?
ਤੇ
ਆ ਮੰਮੀ ਨੇ ਕਹਿਣਾ ਵੀ ਕੀ ਆ, ਉਹਨਾਂ ਨੇ ਕਹਿਣਾ ਕੋਈ ਨਹੀਂ। ਉਦਣ ਇੱਕ ਦਿਨ ਹੋਣ ਡਈ ਸੀ ਗੱਲ ਤੇ ਉਦਣ ਵੀ ਦੀਦੀ ਕਹਿੰਦੇ ਸੀ ਤੁਸੀਂ ਜਾ ਆਇਓ।
ਹੂੰ। ਅੱਛਾ।
ਹਾਂ।
ਤਾਂ ਚੰਗਾ ਵਾ ਕਿ ਸਲਾਹ ਨਾਲ ਚੱਲ ਜਾ ਕਰੋ, ਚਲੋ ਪਹਿਲਾਂ ਉਹ ਹੋਈ, ਤੂੰ ਵੀ ਕਿੱਦਾਂ ਹੋਇਆ।
ਹਾਂ।
ਹੈਂ?
ਚੱਲ ਮੈਂ ਪੁੱਛ ਵੇਖਨੀ ਆ ਕੀ ਕਹਿੰਦੇ ਆ।
ਹੂੰ। ਆ ਦੱਸ ਦੀ ਵੀ ਪਾਣੀ ਕੱਪੜੇ ਤੈਨੂੰ ਛੱਡ ਆਊਂਗਾ ਮੈਂ।
ਆਹੋ।
ਹੂੰ।
ਹੂੰ।
ਮੈਂ ਬਾਹਰ ਹੀ ਤਾਂ ਆ ਰਹਾ ਤੈਨੂੰ, ਮੈਂ ਘਰ ਨਹੀਂ ਜਾਣਾ, ਫਿਰ ਮੈਂ ਇੱਦਾਂ ਹੀ ਜਾਣਾ ਵਾ।
ਚਲੋ ਠੀਕ ਹੈ, ਏਦਾਂ ਹੀ ਕਰ ਲਿਓ।
ਹੈਂ?
ਹਾਂ।
ਬਸ ਮੁੜ ਕੇ ਜ਼ੋਰ ਨਾ ਲਈ ਵੀ ਮੈਂ ਕਾਫੀ ਘਰ ਜਾਣਾ ਮੈਂ ਪੱਗ ਪੁੱਗ ਤੇ ਪਤਾ ਨਹੀਂ।
ਤੇ ਅਗਲਿਆਂ ਦੇ ਤਾਂ ਕਹਿਣਾ ਹੀ ਆ।
ਚੱਲ ਅਗਲੇ ਤਾਂ ਕਹਿਣਾ ਹੀ ਆ, ਪਰ ਨਹੀਂ ਫੇਰ ਹੁੰਦਾ ਹੀ ਆ ਜਦੋਂ ਲੈਣ।
ਓਦਾਂ ਮੈਂ ਨਾ ਇੱਕ ਗੱਲ ਵੇਖੀ ਆ, ਭਾਜੀ ਜਿਹੜੇ ਆ ਉਹ ਆਪਣੇ ਸਹੁਰੇ ਚਲ ਜਾਂਦੇ, ਤੁਸੀਂ ਹਮੇਸ਼ਾ ਇਦਾਂ ਹੀ ਕਰਦੇ ਆ ਵੀ ਮੈਂ ਬਾਹਰੋਂ ਆ ਜਾਣਾ, ਮੈਂ ਬਾਹਰੋਂ ਹੀ ਆ ਜਾਣਾ ਵਾ।
ਉਹ ਭਾ ਦਾ ਫਿਰ ਆਪਣੇ ਸਹੁਰੇ ਜਾ ਕੇ ਦਿਲ ਲੱਗ ਜਾਂਦਾ ਨਾ।
ਤੇ ਤੁਹਾਡਾ ਨਹੀਂ ਲੱਗਦਾ?
ਮੇਰਾ ਨਹੀਂ ਲੱਗਦਾ। ਆਹੋ।
ਚਲੋ ਮਰਜ਼ੀ ਆ ਤੁਹਾਡੀ, ਜਿੱਦਾਂ ਵੀ ਕਰਨੀ ਆ ਕਰ ਲਓ।
ਆਹੋ, ਜਦੋਂ ਲੈਣ ਜਾਊਂਗਾ ਮੈਂ ਤੁਹਾਨੂੰ ਉਦੋਂ ਚੱਲ ਜੂੰ 10 ਮਿੰਟ।
ਆਹੋ ਠੀਕ ਆ, ਚਲੋ ਮੈਂ ਮੰਮੀ ਨੂੰ ਪੁੱਛ ਲਾਂ।
ਪੁੱਛ ਲੈ ਪੁੱਛ ਲੈ।
ਹਾਂ।
ਪੇਕਿਆਂ ਤੋਂ ਫੋਨ ਆ ਜਾਣਾ ਜਨਾਨੀ ਨੂੰ ਲੈ ਕੇ। ਇਹ ਲੈ ਕੇ ਦੀ ਖੁਸ਼ੀ ਹੁਣ ਵੀ ਮੈਂ ਭਾਬੀ ਵੀ ਦਾ ਫੋਨ ਆ ਗਿਆ। ਇੱਕ ਤਾਂ ਭਾਬੀਆਂ ਦੇ ਬੜੇ ਫੋਨ ਆਉਂਦੇ, ਪਹਿਲਾਂ ਭਾਬੀ ਨੂੰ ਵੀ ਪੂਰੀ ਭਾਬੀ ਦਾ ਫੋਨ ਆ ਤੇ ਉਹ ਚਲ ਗਈ ਤੇ ਹੁਣ ਇਹ ਤਿਆਰ ਹੋ ਗਈ ਆ। ਚਲੋ ਮਗਰੋਂ ਭਾਬੀ ਦਾ ਤਾਂ ਪਤਾ ਲੱਗ ਗਿਆ ਵੀ ਪੈਸੇ ਵੀ ਆਈ ਦਿੰਦੀ, ਇਹਦਾ ਪਤਾ ਲੱਗਦਾ ਹੁਣ ਕੀ ਕਰਦੀ, ਇਹਦਾ ਪਤਾ ਲੱਗ ਜੇ ਭਾਵੇਂ ਕੋਈ ਦੋਵੇਂ ਦਰਾਣੀ ਜਠਾਣੀ ਪਤਾ ਨਹੀਂ ਕਿਹੜੇ ਕੰਮ ਕਰਦੀਆਂ ਫਿਰਦੀਆਂ। ਚੱਲ ਹੁਣ ਨਿਆਣੇ ਖੇਡ ਹੁਣ ਛੁੱਟੀਆਂ 4 ਦਿਨ।
ਮੰਮੀ ਤੁਸੀਂ ਇੱਥੇ ਸੀਗੇ?
ਆਹੋ, ਆ ਪਾਰਕ ਦੇ ਵਿੱਚ ਨਾ ਉੱਗਾ ਸੀਗਾ ਤੇ ਆ ਮੈਂ ਕਿਹਾ ਚੱਲ ਕੀ ਇਹਦਾ ਨਾਂ ਲੈਂਦੇ ਆ।
ਘਾਹ।
ਨਹੀਂ, ਘਾਹ ਨੀ ਗਾ, ਉਹ ਪੁੱਤ ਹੁੰਦੀ ਆ ਜਵੀ।
ਅੱਛਾ।
ਆਹੋ, ਤੇ ਮੈਂ ਕਿਹਾ ਚੱਲ ਇੱਥੋਂ ਆਈ ਸੀ ਇੱਧਰ ਨੂੰ ਤੇ ਮੈਂ ਕਿਹਾ ਚੱਲ ਪੁੱਟ ਹੀ ਦਿੰਨੀ ਆ।
ਤੇ ਆਪੇ ਇਹਨਾਂ ਨੂੰ ਕਹਿ ਦਿੰਦੇ, ਭਾਜੀ ਤੇ ਇਹ ਪੁੱਟ ਲੈਂਦੇ।
ਚੱਲ ਕੋਈ ਗੱਲ ਨਹੀਂ, ਹੋਰ ਕੰਮ ਕਰਦੇ।
ਤੁਸੀਂ ਕਿੱਥੇ ਲੱਗੇ ਰਹਿਣਾ ਇੱਥੇ?
ਮੈਂ ਤੇ ਆ ਐਵੇਂ ਹੀ ਜੀ ਭਿਆਣੀ ਜੀ ਆਇਆ ਨੂੰ ਆ ਗਈ ਤੇ ਆਣ ਕੇ ਤੇ ਪੁੱਟਣ ਡੈ ਪਈ ਆ।
ਤੇ ਮੈਂ ਤੁਹਾਨੂੰ ਉਧਰ ਹਵੇਲੀ ਵੱਲ ਵੀ ਲੱਭਦੀ ਆਈ ਆ ਤੇ ਤੁਸੀਂ ਕਿਤੇ ਨਹੀਂ ਸੀਗੇ।
ਹਾਂ, ਮੈਂ ਹੁਣ ਇਹ ਜੇ ਆਈ ਇੱਧਰ ਨੂੰ।
ਅੱਛਾ।
ਆਹੋ।
ਤੇ ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਮੇਰੀ ਭਾਬੀ ਦਾ ਫੋਨ ਆਇਆ ਸੀਗਾ।
ਅੱਛਾ।
ਤੇ ਕਹਿਣ ਡਏ ਸੀਗੇ ਵੀ ਛੁੱਟੀਆਂ ਵਾ ਨਿਆਣਿਆਂ ਨੂੰ ਤੇ ਚਲੋ 4 ਦਿਨ ਆ ਜਾਓ।
ਹਾਂ। ਹੂੰ।
ਤੇ ਮੈਂ ਕਿਹਾ ਵੀ ਮੈਂ ਸਲਾਹ ਕਰਕੇ ਤੇ ਦੱਸਦੀ ਆ। ਮੈਂ ਸਮਰੀਤ ਦੇ ਪਾਪਾ ਨੂੰ ਕਿਹਾ ਸੀ ਤੇ ਕਹਿੰਦੇ ਬੀਬੀ ਨੂੰ ਪੁੱਛ ਲਾ।
ਉਸ ਤਰ੍ਹਾਂ ਤਾਂ ਪੁੱਤ ਕੋਈ ਗੱਲ ਨਹੀਂ, ਜਾਣ ਵੱਲੋਂ ਮੈਂ ਨਹੀਂ ਤੈਨੂੰ ਕੁਛ ਵੀ ਆਂਦੀ, ਜਾਣ ਨੂੰ ਤੂੰ ਚੱਲ ਜਾ, ਤੇ ਪਰ ਠੰਡ ਬੜੀ ਆ।
ਠੰਡ ਤੇ ਚੱਲ ਮੰਮੀ ਹੈਗੀ ਆ, ਮੈਂ ਸਮਰੀਤ ਦੇ ਪਾਪਾ ਨੂੰ ਕਹੂੰਗੀ ਵੀ ਸਾਨੂੰ ਗੱਡੀ ਤੇ ਛੱਡ ਆਉਣ।
ਛੱਡ ਤੇ ਚਲੋ ਗੱਡੀ ਤੇ ਆਊਗਾ, ਜਦੋਂ ਤੁਸੀਂ ਆਉਣਾ ਹੋਊ ਤੁਹਾਨੂੰ ਲੈ ਵੀ ਆਊਗਾ।
ਤੇ ਪਰ ਹੁਣ ਨਾ ਛੁੱਟੀਆਂ ਵੀ ਏਦਾਂ ਹੀ ਆ ਨਾ ਵੀ ਹੁਣ ਹੋਣੀ ਹੋਈਆਂ ਵਾ, ਫਿਰ ਨਿਆਣਿਆਂ ਨੇ ਸਕੂਲ ਜਾਣ ਲੱਗ ਪੈਣਾ, ਫਿਰ ਪੇਪਰ ਸ਼ੁਰੂ ਹੋ ਜਾਣੇ ਪੱਕੇ, ਫਿਰ ਨਹੀਂ ਜਾਇਆ ਜਾਣਾ।
ਅਜੇ ਨਿੱਕੇ ਉੱਥੇ ਧਿਆਨ ਰੱਖੀ ਉਹਨਾਂ ਦਾ, ਉਹਨਾਂ ਫਿਰ ਨੂੰ ਨੀ ਨਿਆਣੇ ਹਟਦੇ।
ਆਹ ਨਹੀਂ, ਧਿਆਨ ਤੇ ਰੱਖੂੰਗੀ, ਘਰ ਘਰ ਹੀ ਖੇਡਣ ਦਊਂਗੀ।
ਆਹੋ।
ਉਹ ਸਰਗੁਣ ਦੇ ਨਾਲ ਲੱਗਾ ਰਹਿੰਦਾ ਹੁੰਦਾ ਗੁਰਵਰ ਤਾਂ।
ਹਾਂ, ਓਦਾਂ ਠੰਡ ਬੜੀ ਆ ਧੀਏ।
ਹਾਂ। ਠੰਡ ਤੇ ਚਲੋ ਮੰਮੀ ਹੈਗੀ ਆ।
ਸੁੱਕੀ ਜੀ ਠੰਡ ਪੈਣ ਡਈ, ਕਿਤੇ ਮੀਂਹ ਤੇ ਪਿਆ ਨੀ ਐਰਕਾ।
ਫਿਰ ਕਿੱਦਾਂ ਕਰਾਂ ਫਿਰ ਮੈਂ?
ਵੇਖ ਲਾ ਆਪਣੀ ਮਰਜ਼ੀ, ਇਹ ਨਾ ਆਖੀ ਵੀ ਮੈਨੂੰ ਰੋਕਿਆ ਵਾ ਮੰਮੀ ਨੇ, ਤੇ ਮੈਂ ਰੋਕਦੀ ਨੀ ਗੀ, ਤੇ ਪਰ ਠੰਡ ਬਹੁਤ ਈ। ਧੁੱਪਾਂ ਧੱਪਾਂ ਲੱਗਣਗੀਆਂ ਤੇ ਫੇਰ ਚੱਲ ਜੀ, ਨਹੀਂ ਤੇ।
ਤੇ ਗਾੜੀ ਤੇਰੀ ਮਰਜ਼ੀ।
ਫਿਰ ਛੁੱਟੀਆਂ ਨਹੀਂ ਨਾ ਆਉਣੀਆਂ। ਫਿਰ ਤਾਂ ਹੁਣ ਪੇਪਰ ਜਦੋਂ ਪੱਕੇ ਖਤਮ ਹੋਣਗੇ ਫੇਰ ਹੀ ਆਉਣੀਆਂ ਛੁੱਟੀਆਂ।
ਚੱਲ ਵੇਖ ਲਾ। ਉਹਨੀ ਬੱਚਿਆਂ ਦਾ ਧਿਆਨ ਰੱਖੀ, ਇਹ ਨਾ ਹੋਏ ਵੀ ਬਿਮਾਰ ਹੀ ਹੋ ਜਾਣ ਨਿਆਣੇ ਠੰਡ ਨਾਲ।
ਚਲੋ
ਨਿਆਣੇ ਬਹਿੰਦੇ ਨਹੀਂ ਹੁੰਦੇ।
ਨਹੀਂ ਉਹ ਤੇ
ਇੱਥੇ ਵੀ ਕਿਸ ਤਰ੍ਹਾਂ ਡੱਕ ਡੱਕ ਕੇ ਮੈਂ ਰੱਖਦੀ ਆ ਤੇ ਰਜਾਈ 'ਚ ਲੈ ਕੇ ਉਹਨਾਂ ਨੂੰ ਬਹਿਨੀ ਆਂ।
ਚਲੋ ਨਹੀਂ, ਮੈਂ ਧਿਆਨ ਤੇ ਰੱਖੂੰਗੀ ਫਿਰ। ਹਾਂ, ਤੇ ਫਿਰ ਅਸੀਂ ਕੱਲ ਨੂੰ ਚੱਲ ਜੀਏ।
ਕੱਲ ਨੂੰ ਜਾਣਾ ਵਾ?
ਆ ਫਿਰ ਛੁੱਟੀਆਂ ਤੇ ਆਹੀ ਆ ਥੋੜੀਆਂ ਤੇ ਰਹਿ ਗਈਆਂ ਚਾਰ ਪੰਜ ਹੀ।
ਚੱਲ ਵੇਖ ਲਾ ਫਿਰ।
ਆ ਫਿਰ ਕੱਲ ਨੂੰ ਚੱਲ ਜਾਂਗੇ।
ਹਾਂ, ਚੰਗਾ।
ਹਾਂ।
ਛੱਡ ਆਊਗਾ ਜੋਦਾ, ਕੋਈ ਨਹੀਂ, ਤੇ ਤੂੰ ਬਹੁਤੇ ਦਿਨ ਨਾ ਰਵੀਂ, ਨਿਆਣੇ ਨਿੱਕੇ ਆ ਤੇ ਆ ਜਾਵੀਂ।
ਹਾਂ, ਨਹੀਂ ਆ ਜਾਊਂਗੀ, ਮੈਨੂੰ ਵੀ ਪਤਾ ਵੀ ਸਕੂਲ ਲੱਗਣੇ ਆ।
ਆਹ। ਤੇ ਨਾਲੇ ਫੋਨ ਕਰਦੀ ਤੇ ਲੈ ਆਊਗਾ ਜੋਦਾ।
ਹਾਂਜੀ।
ਐਵੇਂ ਨਾ ਬੱਸਾਂ ਦੇ ਵਿੱਚ ਹਵਾ ਪਵਾਉਂਦੀ ਫਿਰੀ।
ਠੀਕ ਆ।
ਆਹੋ, ਤੇ ਭਰਾ ਤੇਰੇ ਕੋਲ ਵੀ ਵਿਹਲ ਹੈ ਨਹੀਂ, ਉਹਦਾ ਵੀ ਵਿਚਾਰੇ ਦਾ, ਉਹ ਵੀ ਆਪਣਾ ਕੰਮ ਧੰਦਾ ਕਰਦਾ ਤੇ ਐਵੇਂ ਆਖੂਗਾ ਵੀ ਮੈਂ ਜਾਵਾਂ ਫੇਰ ਆਊਂਗਾ ਛੱਡ ਕੇ ਇਹਨਾਂ ਨੂੰ ਤੇ ਕੱਲਾ ਹੈਗਾ ਵਾ ਉਹ।
ਕੋਈ ਗੱਲ ਨਹੀਂ, ਮੈਂ ਫੋਨ ਕਰ ਦੂੰਗੀ। ਹਾਂ, ਫੋਨ ਕਰ ਦੂੰਗੀ ਮੈਂ।
ਹਾਂ।
ਹਾਂ, ਤੇ ਫਿਰ ਮੈਂ ਕੱਪੜੇ ਕੁੱਪੜੇ ਪਾ ਲਾਂ, ਨਿਆਣਿਆਂ ਦੇ ਕੱਪੜੇ ਤੁਹਾਨੂੰ ਪਤਾ ਕਿੰਨੇ ਪਾਉਣੇ ਪੈਣੇ, ਸਿਆਲੀ ਆ।
ਅੱਜ ਜਾਣਾ ਵਾ?
ਨਹੀਂ, ਕੱਪੜੇ ਤਾਂ ਹੁਣੇ ਪਾ ਕੇ ਰੱਖੂੰਗੀ, ਫਿਰ ਸਵੇਰੇ ਚੱਲ ਜਾਂਗੇ।
ਚੰਗਾ।
ਹਾਂ, ਫਿਰ ਸਵੇਰੇ ਕੰਮ ਧੰਦਾ ਕਰਕੇ ਤੇ ਫਿਰ ਚੱਲ ਜਾਂਗੇ।
ਚੰਗਾ।
ਹਾਂ, ਚਲੋ ਠੀਕ ਆ।
ਧੁੱਪ ਚੜੀ ਤੇ ਜਾਵੀਂ।
ਹਾਂਜੀ।
ਹਾਂ। ਉਹ ਇਹਨੂੰ ਇਹੋ ਹੀ ਆ ਵੀ ਉਹ ਹੋ ਕੇ ਆਈ ਆ ਤੇ ਮੈਂ ਵੀ ਜਾਵਾਂ। ਇਹ ਨਹੀਂ ਵੇਂਦੀ ਵੀ ਮੇਰੇ ਨਿੱਕੇ ਨਿੱਕੇ ਨਿਆਣੇ ਆ ਤੇ ਮੈਂ ਨਿਆਣੇ ਲੈ ਕੇ ਤੇ ਤੁਰ ਪੈਣ ਲੱਗੀ। ਜੇ ਹੁਣ ਮੈਂ ਡੱਕਿਆ ਤੇ ਘਰ ਚ ਲੜਾਈ, ਫੇਰ ਆਖਣਾ ਵਾ ਸਾਨੂੰ ਜਾਣ ਨਹੀਂ ਦਿੱਤਾ। ਚਲੋ ਜਾਣ ਤੇ ਕਰਨ ਤੇ ਆਪਣੀ ਮਰਜ਼ੀ।
ਵੀ ਕਿੰਨਾ ਖਲਾਰਾ ਪਿਆ ਵਾ ਇੱਥੇ। ਕਹਿਣ ਦੀ ਮੈਂ ਥਾਂ ਹੋਈ ਦੀ ਮੈਂ ਪੋਚੇ ਲਾਉਣੀ ਆ, ਆ ਸਾਰੀ ਚਿਪ ਚਿਪ ਚੜੀ ਆ ਵੇ, ਸਾਰੀ ਸਾਫ਼ ਕਰਨ ਵਾਲੀ ਆ। ਕੋਈ ਨਹੀਂ, ਸਵੇਰੇ ਮੈਂ ਆਖੂ ਤੂੰ ਪਕਾ ਹਾਂ ਰੋਟੀਆਂ ਤੇ ਮੈਂ ਕਰਦੀ ਆ ਇੱਧਰ ਦਾ ਕੰਮ, ਨਾਲੇ ਦੇ ਸਾਹਮਣੇ ਸਫਾਈ ਕਰੂੰ ਤੇ ਪਤਾ ਲੱਗ ਜੂ ਵੀ ਕਿੱਦਾਂ ਸਫਾਈ ਕਰੀਦੀ ਆ।
ਕੀ ਹੋਇਆ ਦੀਦੀ?
ਕਿੱਦਾਂ ਸਾਰੇ ਆ ਸ਼ਿੰਕ ਵੇ ਸਾਫ਼ ਕਰਨ ਵਾਲੇ, ਕਾਹਦੇ ਕੰਮ ਕਰਦੀਆਂ? ਮੁੜ ਕੇ ਆਖਣਾ ਵੀ ਸਾਨੂੰ ਗੱਲਾਂ ਕਰਦੀ।
ਨਹੀਂ ਦੀਦੀ, ਇੱਥੇ ਤੇ ਮੈਂ ਪਾਣੀ ਝਾੜੂ ਨਾਲ ਫੇਰ ਪਾ ਕਰਤਾ ਸੀਗਾ, ਮੈਂ ਧੋਤਾ ਸੀਗਾ।
ਉਹ ਵੇ ਉਹ ਵਾਸ਼ ਬੇਸਿਨ ਜੀ ਕਿੱਦਾਂ ਸਾਫ਼ ਕਰਨ ਵਾਲੀ ਸਾਰੀ।
ਉਹ ਫਿਰ ਦੀਦੀ ਫਿਰ ਮੈਂ ਥੱਕ ਗਈ, ਫਿਰ ਮੈਂ ਰਹਿਣ ਤੀ।
ਚਲੋ ਚੰਗਾ ਹੋਇਆ।
ਮੈਂ ਕੱਲ ਨੂੰ ਕਰ ਲਾਂਗੇ। ਤੇ ਦੀਦੀ ਮੈਂ ਉਹ ਪੁੱਛਣਾ ਸੀਗਾ, ਟੈਚੀ ਕਿੱਥੇ ਆਪਣਾ ਵੱਡਾ? ਉਹ ਜਾਣਾ ਸੀ, ਜਾਣਾ ਸੀ ਦੀਦੀ।
ਚਾਚੀ ਵੱਡਾ ਕੀ ਕਰਨਾ? ਕਿੱਥੇ ਚਲ ਜਾਣਾ ਹੁਣ ਤੁਸੀਂ?
ਸਮਰੀਤ ਉਹਨਾਂ ਦੇ ਨਾਨਕੇ।
ਠੀਕ ਆ, ਸਮਰੀਤ ਕੇ ਨਾਨਕੇ ਜਾਣ ਨੂੰ ਬੜੀ ਛੇਤੀ ਆ, ਅਜੇ ਮੇਰੇ ਤੇ ਕਿਤੇ ਪੈਰ ਨਹੀਂ ਮੈਲੇ ਹੋਏ। ਉਤਰਾ ਵੇਲਾ ਉਸੇ ਵੇਲੇ ਦੁੰਬ ਚੁੱਕ ਲਈ ਆ। ਹੁਣ ਪੁੱਛ ਲਿਆ ਵਾ ਕਿਸੇ ਨੂੰ ਤੂੰ?
ਨਹੀਂ, ਪੁੱਛ ਕੇ ਆਈ ਆ, ਦੂਜਾ ਮੰਮੀ ਨੂੰ, ਭਾਬੀ ਦਾ ਨਾ ਫੋਨ ਆਉਣ ਡਿਆ ਸੀਗਾ ਤੇ ਕਹਿਣ ਡਏ ਸੀਗੇ ਵੀ ਆ ਜਾਓ ਹੁਣ ਛੁੱਟੀਆਂ ਥੋੜੀਆਂ ਰਹਿ ਗਈਆਂ ਵਾ, ਤੇ ਮੈਂ ਫਿਰ ਮੰਮੀ ਨੂੰ ਪੁੱਛ ਕੇ ਆਈ, ਮੰਮੀ ਉਧਰ ਪਾਰਕ 'ਚ ਲੱਗੇ ਸੀਗੇ।
ਤੇ ਮੰਮੀ ਨੇ ਕੀ ਆਖਣਾ ਵਾ? ਉਹਨੇ ਤਾਂ ਕਹਿਣਾ ਹੀ ਆ ਜਾ, ਮੰਮੀ ਨੇ ਕਿਹੜਾ ਕੋਈ ਕੰਮ ਕਰਨਾ ਵਾ? ਇੰਨੀ ਠੰਡ ਵਾ ਕਿਤੇ ਇੰਨੀ ਧੁੰਦ ਪੈਂਦੀ ਕਿਤੇ ਇੱਕ ਦੋ ਘੰਟੇ ਮਹਾਂ ਸੂਰਜ ਨਿਕਲਦਾ। ਤੂੰ ਨਿਆਣੇ ਬਿਮਾਰ ਕਰਕੇ ਲਿਆਉਣੇ ਉੱਥੇ ਜਾ ਕੇ? ਹੁਣ ਨਿਆਣੇ ਬਹਿੰਦੇ ਆ ਕਿਤੇ? ਇੰਨਾ ਰੌਲਾ ਅਸੀਂ ਪਾਉਨੇ, ਨਿਆਣੇ ਤਾਂ ਨਹੀਂ ਬਹਿਣ ਡੇ। ਉੱਥੇ ਤਾਂ ਸਗੋਂ ਹੋ ਜਾਣਾ ਵੀ ਇੱਥੇ ਕਿਹੜਾ ਸਾਨੂੰ ਕੋਈ ਕਹਿਣ ਡਿਆ, ਝਿੜਕਣ ਡਿਆ ਵਾ।
ਨਹੀਂ, ਉਹ ਸਮਰੀਤ ਦੇ ਪਾਪਾ ਕਹਿੰਦੇ ਮੈਂ ਛੱਡ ਆਊਂਗਾ, ਮੈਂ ਗੱਡੀ 'ਚ ਫਿਰ ਚੱਲ ਜਾਣਾ ਨਾ ਤੇ ਫਿਰ ਲੈ ਵੀ ਆਉਣਗੇ ਤੇ ਉੱਥੇ ਫਿਰ ਮੈਂ ਧਿਆਨ ਰੱਖ ਲੂੰਗੀ ਨਾ।
ਆਪਣੀ ਕਰ ਮਰਜ਼ੀ। ਹੁਣ ਤੈਨੂੰ ਪਤਾ ਨਾ ਮੇਰੇ ਭਤੀਜੇ ਦਾ ਵਿਆਹ ਵਾ, ਕਿੰਨੀ ਵਾਰ ਮੈਨੂੰ ਫੋਨ ਆਉਂਦੇ ਆ ਤੇ ਮੈਂ ਅਜੇ ਕਹਿੰਦੀ ਵੀ ਅਜੇ ਨਹੀਂ ਮੈਥੋਂ ਆਇਆ ਜਾਣਾ, ਠੰਡ ਬੜੀ ਆ, ਅਜੇ ਨਹੀਂ ਆਇਆ ਜਾਣਾ, ਠੰਡ ਬੜੀ ਆ। ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਫੋਨ ਕਰ ਦੇਣਾ ਤੇ ਮੈਨੂੰ ਜਾਣਾ ਪੈਣਾ। ਤੈਨੂੰ ਮੁੜ ਕੇ ਇੱਕ ਦਿਨ ਨਹੀਂ ਗਈ ਨੂੰ ਹੋਣਾ ਤੇ ਤੈਨੂੰ ਜੇ ਆਉਣਾ ਪੈ ਗਿਆ ਤੇ ਮੁੜ ਕੇ ਤੂੰ ਚਿੜਚਿੜ ਕਰਨਾ ਕਿ ਮੈਂ ਇੱਕ ਦਿਨ ਵੀ ਨਹੀਂ ਰਹੀ ਤੇ ਮੈਨੂੰ ਸੱਦ ਲਿਆ ਉਸੇ ਵੇਲੇ ਹੀ।
ਚਲ ਦੀਦੀ, ਫਿਰ ਤੁਸੀਂ ਜੋ ਫੋਨ ਕਰੋਗੇ ਫਿਰ ਮੈਂ ਆ ਜਾਊਂਗੀ। ਮੈਨੂੰ ਪਤਾ ਤੁਹਾਨੂੰ।
ਹੁਣੇ ਮੈਨੂੰ ਹੁਣੇ ਤੂੰ ਜਾਵੇਂਗੀ ਤੇ ਹੁਣੇ ਮੈਨੂੰ ਫੋਨ ਆ ਤੇ ਮੈਂ ਤੈਨੂੰ ਆਖੂੰ ਆ ਜਾ, ਤੂੰ ਆ ਜਾਏਂਗੀ?
ਦੀਦੀ, ਅਜੇ ਤੇ 2 ਮਹੀਨੇ ਪਏ ਵਾ ਵਿਆਹ 'ਚ, ਅਜੇ ਤਾਂ ਐਡੀ ਜਲਦੀ ਤੇ ਫੋਨ ਨਹੀਂ ਉਹ ਕਰਨ ਲੱਗੇ ਹੈਗੇ।
2 ਮਹੀਨੇ ਪਏ, ਨਿੱਕੇ ਨਿੱਕੇ ਦਿਨ ਵਾ ਆ, ਸਾਏ ਵਾਲੇ ਦਿਨ ਮਿੱਥੇ ਹੋਣ ਨਾ ਝੱਟ ਲੰਘ ਜਾਂਦੇ ਆ। ਤੇ ਨਾਲੇ ਜੇ ਮੈਨੂੰ ਹੁਣੇ ਫੋਨ ਆ ਜਾਊਗਾ ਤੇ ਤੂੰ ਉਸੇ ਵੇਲੇ ਮੋੜ ਆਵੇਂਗੀ ਰਾਹ ਚੋਂ ਹੀ ਭਲਾ?
ਉਹੀ ਤੇ ਦੀਦੀ ਮੈਂ ਕਹਿੰਦੀ ਪਈ ਆ ਵੀ ਐਡੀ ਜਲਦੀ ਉਹ ਫੋਨ ਨਹੀਂ ਕਰਨ ਲੱਗੇ ਕਿਉਂਕਿ ਪਤਾ ਵਾ ਉਹਨਾਂ ਨੂੰ ਵੀ ਅਜੇ ਤੁਸੀਂ ਕੱਲ ਪਰਸੋਂ ਹੋ ਕੇ ਆਏ ਆ।
ਪਰਸੋਂ ਹੋ ਕੇ ਆਏ ਨਾ, ਪਰਸੋਂ ਸਾਰੀਆਂ ਸਲਾਹਾਂ ਹੋ ਗਈਆਂ, ਕਿਹੜੇ ਦਿਨ ਕੀ ਕਰਨਾ, ਕਿਹੜੇ ਦਿਨ ਕੀ ਕਰਨਾ। ਮੈਂ ਕਿਹਾ ਜਿੱਦਣ ਧੁੱਪ ਲੱਗੂਗੀ ਨਾ ਉਦਣ ਹੀ ਮੈਨੂੰ ਫੋਨ ਕਰ ਦਿਓ। ਹੁਣ ਧੁੱਪ ਦਾ ਪਤਾ ਕਿਹੜੇ ਵੇਲੇ ਲੱਗ ਜਾਣੀ, ਚੜ੍ਹਦੇ ਦਿਨ ਨਹੀਂ, 2-3 ਘੰਟੇ ਧੁੱਪ ਤੇ ਲੱਗਦੀ ਆ, ਕਈ ਵਾਰ ਚੜ੍ਹਦੇ ਦਿਨ ਨਹੀਂ ਲੱਗ ਜਾਂਦੀ ਆ। ਗਾੜੀ ਆਪਣੀ ਮਰਜ਼ੀ ਕਰ ਲਾ, ਕਿਹੜਾ ਕਿਸੇ ਦੇ ਆਖਿਆ ਰਹਿਣਾ ਵਾ ਤੇ ਜਾਂ ਆਖਿਆ ਜਾਣਾ ਵਾ, ਇਹ ਹੁਣ ਤੇਰੀ ਮਰਜ਼ੀ ਆ। ਨਾਲੇ ਹੁਣ ਆਹ ਛੁੱਟੀਆਂ ਤੇ ਤੂੰ ਨਾ ਜਾ, ਲੋਹੜੀ ਦੀਆਂ ਛੁੱਟੀਆਂ ਪੈ ਜਾਣੀਆਂ, ਉਦੋਂ ਚੱਲ ਜਿਓ।
ਨਹੀਂ ਫਿਰ। ਹਾਏ ਦੀਦੀ, ਲੋਹੜੀ ਤੇ ਕਿਤੇ ਕਿੰਨੀਆਂ ਕੁ ਛੁੱਟੀਆਂ ਪੈਂਦੀਆਂ ਜ਼ਿਆਦਾ ਲੋਹੜੀ ਵਾਲੇ ਦਿਨ, ਉਹ ਵੀ ਕਈ ਸਕੂਲ ਕਰਦੇ ਤੇ ਕਈ ਨਹੀਂ ਕਰਦੇ ਤੇ ਇੱਕ ਮਾਘੀ ਵਾਲੇ ਦਿਨ ਤੇ ਛੁੱਟੀ ਹੁੰਦੀ ਆ।
ਜੇ ਸ਼ਨੀਚਰ ਐਤਵਾਰ ਆ ਜਾਏ ਤੇ ਚਾਰ ਛੁੱਟੀਆਂ ਹੋ ਜਾਂਦੀਆਂ। ਹੱਦ ਕਰੀ ਜਾਨੀ ਤੂੰ, ਸਾਰਾ ਤੈਨੂੰ ਪਤਾ, ਤੂੰ ਜਾਣ ਬੁੱਝ ਕੇ ਡਈ ਆ। ਜੇ ਮੈਂ ਫੇਰਾ ਪਾ ਆਈ ਆ ਨਾ, ਤੇਰਾ ਤਾਂ ਮੈਂ ਨਾ ਮਗਰ ਰਹਿ ਜਾ। ਨਿਆਣੇ ਆਂਦੇ ਆ ਹੁੰਦੇ ਆ, ਨਿਆਣਿਆਂ ਨੂੰ ਕਹਿ ਦੇਈਦਾ ਵੀ ਕੋਈ ਨਹੀਂ ਜਾਵਾਂਗੇ ਪੁੱਤ ਜਾਵਾਂਗੇ।
ਹੁਣ ਗੁਰਵਰ ਖਿਆੜੇ ਪਿਆ ਸੀਗਾ, ਉਹ ਲਾਗੇ ਬੈਠਾ ਸੀਗਾ ਤੇ ਉਹ ਸੁਣਨ ਡਿਆ ਸੀ ਸਾਰੀਆਂ ਗੱਲਾਂ ਤੇ ਉਹ ਕਹਿਣ ਡਿਆ ਸੀਗਾ ਮਾਮੂ ਪਿੰਡ ਜਾਣਾ ਵਾ, ਤੇ ਹੁਣ ਮੈਂ ਨਿਆਣੇ ਨੂੰ ਵੀ ਕੀ ਆਖੂੰਗੀ।
ਚੱਲ ਠੀਕ ਆ, ਆਪਣੀ ਕਰੋ ਮਰਜ਼ੀ, ਮੈਂ ਤਾਂ ਨਹੀਂ ਉਹ ਕਹਿੰਦੀ ਜਾ, ਗਾੜੀ ਆਪਣੀ ਕਰ ਲੈ ਮਰਜ਼ੀ, ਜਾਣਾ ਤੇ ਜਾ, ਰਹਿਣਾ ਤੇ ਰਹਿ। ਬਸ ਆਪੋ ਆਪਣਾ ਕਿਸੇ ਨੇ ਸੋਚਣਾ, ਤੈਨੂੰ ਮੇਰਾ ਥੋੜੀ ਆ ਵੀ ਸੌ ਸੁਖਣਾ ਨਾਲ ਵਿਆਹ ਆਇਆ ਵਾ ਤੇ ਇਹਨੇ ਚਲੋ ਜਾਣਾ ਆਉਣਾ ਵਾ। ਤੂੰ ਤੇ ਸੜ ਹੀ ਗਈ ਆ ਸੁਣ ਕੇ ਵਿਆਹ।
ਲੈ ਮੈਂ ਕਾਹਤੋਂ ਸੜਨਾ ਸੀਗਾ, ਜਾਣ ਕੇ ਲੜਾਈ ਨੂੰ ਆਵਾਜ਼ਾਂ ਮਾਰਦੇ ਆ। ਮੈਂ ਕੀ ਜਾਣਾ, ਉਧਰੋਂ ਮੰਮੀ ਨੇ ਵੀ ਨਾ ਫਨਾ ਕਰ ਦਿੱਤੀ ਤੇ ਉਧਰੋਂ ਇਹਨਾਂ ਨੇ ਵੀ ਨਾ ਫਨਾ ਕਰ ਦਿੱਤੀ ਆ। ਆਪ ਜਾਣਾ ਹੁੰਦਾ ਤੇ ਪਤਾ ਨਹੀਂ ਲੱਗਦਾ ਵੀ ਹਾਂ ਅਸੀਂ ਜਾਣਾ ਵਾ। ਰਾਤ ਤੱਕ ਮੈਨੂੰ ਕੋਈ ਪਤਾ ਨਹੀਂ ਸੀ ਵੀ ਜਾਣਾ ਵਾ ਤੇ ਸਵੇਰੇ ਫਟਾਫਟ ਤਿਆਰੀਆਂ ਕਰ ਲਈਆਂ। ਮੇਰੇ ਵਾਰੀ ਮੈਂ ਕਦੀ ਕਿਸੇ ਨੂੰ ਪੁੱਛ ਤੇ ਕਦੀ ਕਿਸੇ ਨੂੰ ਪੁੱਛ, ਹੱਦ ਹੀ ਹੋਈ ਪਈ ਇਹਨਾਂ ਦੀ।
ਦੱਸ ਆਇਆ ਹੀ ਨਹੀਂ ਮਿਸਤਰੀ, ਵੇਖ ਕਦੋਂ ਦਾ ਮੈਂ ਉਡੀਕਣ ਡਿਆ, ਗਾਂਹ ਆ ਜਾ, ਗਾਂਹ ਆਣ ਕੇ ਬਣਾ ਦੇਗਾ ਇਹਨੂੰ। ਬੰਦਾ ਵਾ, ਕੋਈ ਚੀਜ਼ ਲਿਆਉਣੀ, ਕੋਈ ਸਮਾਨ ਲਿਆਉਣਾ ਤੇ ਵੇਲੇ ਸਿਰ ਲੈ ਆਊਗਾ। ਉਹ ਗੱਲ ਮਿਸਤਰੀਆਂ ਦਾ ਵੀ ਇਹੋ ਹਾਲ ਹੁੰਦਾ ਈ ਉਹ ਵੀ ਪਹੁੰਚਦਾ ਹੀ ਨਹੀਂ ਕੋਈ ਟਾਈਮ ਨਾਲ ਵੀ। ਮੈਨੂੰ ਆਂਦਾ ਮੈਂ ਆ ਗਿਆ ਹੀ, ਆ ਗਿਆ ਹੀ, ਅਜੇ ਤੱਕ ਨਹੀਂ ਉਹ ਆਇਆ। ਕਿਤੇ ਆਉਂਦਾ ਦੀਦਾ ਹੀ ਨਹੀਂਗਾ ਤੇ।
ਆ ਜਾ।
ਇੱਥੇ ਖਲੋਤਾ ਭਾ।
ਓਏ ਉਹਨੂੰ ਡੀਕਣ ਡਿਆ ਜੋਗੇ ਨੂੰ, ਮੈਂ ਕਿਹਾ ਗਾਂਹ ਆ ਜਾਏਗਾ, ਇਹਨੂੰ ਬਣਾਵਾ ਸਟਾਰਟ ਕਰੀਏਗਾ।
ਅਜੇ ਆਇਆ ਨਹੀਂ ਆ?
ਆਇਆ ਨਹੀਂ ਗਾ ਕਿ ਮੈਨੂੰ ਆਂਦਾ ਸੀ ਮੈਂ ਆ ਗਿਆ ਆ ਗਿਆ ਤੇ ਮੈਂ ਕਿਹਾ ਮੈਂ ਆ ਜਾ ਫਿਰ ਮੈਂ ਉੱਥੇ ਹੀ ਆ।
ਤੂੰ ਤਾਂ ਬੜੇ ਚਿਰ ਦਾ ਤੂੰ ਤਾਂ ਬੜੇ ਚਿਰ ਦਾ ਕਹਿਣ ਡਿਆ ਵੀ ਆ ਜਾ, ਆਉਣ ਡਿਆ ਉਹ।
ਹੈਂ?
ਤੇ ਤੂੰ ਤਾਂ ਬੜੇ ਚਿਰ ਦਾ ਕਹਿਣ ਡਿਆ ਵੀ ਜੋਗਾ ਆ ਚੱਲਿਆ।
ਉਹ ਆਂਦਾ ਮੈਂ ਲੱਗਾ ਆਉਣ, ਲੱਗਾ ਆਉਣ।
ਹਾਂ।
ਅਜੇ ਆਇਆ ਹੀ ਨਹੀਂਗਾ।
ਤੈਨੂੰ ਗੱਲ ਕੀ ਹੋਈ ਆ?
ਉਹ ਸਟਾਰਟ ਨਹੀਂ ਹੁੰਦਾ, ਫੱਕ ਫੱਕ ਕਰਕੇ ਬੰਦ ਹੋ ਜਾਂਦਾ ਉੱਥੇ ਹੀ, ਪਤਾ ਨਹੀਂ ਕੀ ਹੋਇਆ।
ਆ ਤੇਲ ਵੀ ਹੈਗਾ ਵਿੱਚ।
ਸਭ ਕੁਝ ਹੈਗਾ ਵਾ।
ਹਾਂ, ਕਿਤੇ ਹਵਾ ਤਾਂ ਨਹੀਂ ਲੈ ਗਿਆ ਕਿਤੇ ਕੁਝ?
ਕੀ ਪਤਾ ਕੀ ਹੋਇਆ ਕੀ ਨਹੀਂ। ਨਹੀਂ, ਹਵਾ ਜਦੋਂ ਤੇਲ ਮੁੱਕੂ ਤੇ ਹਵਾ ਤੇ ਫੇਰ ਲੈਣੀ, ਤੇਲ ਤੇ ਮੁੱਕਣ ਨਹੀਂ ਦਿੱਤਾ ਆਪਾਂ।
ਹਾਂ, ਉਹਨੇ ਮੈਂ ਹੋ ਸਕਦਾ ਕਿਤੇ ਫਿਲਟਰ ਫੁਲਟਰ ਨਾ ਖਰਾਬ ਹੋਏ ਦਾ।
ਨਹੀਂ, ਮੇਰੇ ਕੋਲ ਤਾਂ ਨਹੀਂ ਹੋਇਆ, ਤੇਰੇ ਕੋਲ ਪਤਾ ਨਹੀਂ ਹੁਣ ਮੈਨੂੰ ਇਸ ਗੱਲ ਦਾ ਫਿਰ।
ਆਹੋ, ਨਹੀਂ ਹੋਰ।
ਹੁਣ ਚਾਬੀਆਂ ਪਾਣੇ ਤੇ ਉਨੇ ਹੀ ਖੋਲਣਾ ਖਾਲਣਾ। ਮੈਂ ਕਿਹਾ ਇਹ ਨਾ ਕਿਤੇ ਅਸੀਂ ਬਣਾਉਂਦੇ ਬਣਾਉਂਦੇ ਕਿਤੇ ਜ਼ਿਆਦਾ ਖਰਾਬ ਕਰਕੇ ਬਹਿ ਜਾਈਏ।
ਉਹ ਗੱਲ ਤੇ ਇਹ ਵੀ ਠੀਕ ਹੈ ਤੇ।
ਤੇ ਤੂੰ ਕਿੱਥੇ ਚੱਲਿਆ? ਤੂੰ ਸਕੂਟਰੀ ਫੜੀ ਹੈ।
ਮੈਂ ਮਾੜਾ ਜਿਹਾ ਹੱਥ ਵੱਲ ਚੱਲਿਆ।
ਹੱਥ ਵਾਲਾ ਇਸ ਵੇਲੇ?
ਉਹ ਕੰਮ ਹੀ ਥੋੜਾ ਜਿਹਾ ਉੱਥੇ।
ਨਹੀਂ ਜਾਣਾ ਤੇ ਦਿਨੇ ਦਿਨੇ ਜਾਂਦਾ ਕਿ ਸਵੇਰ ਦਾ, ਤੇ ਉਹ ਗੱਲ ਫੇਰ ਵੀ ਮੈਂ ਤੈਨੂੰ ਆਖਿਆ, ਤੂੰ ਮੈਨੂੰ ਕਹਿਣਾ ਵੀ ਮੈਨੂੰ ਗੱਲਾਂ ਕਰਦਾ। ਸਵੇਰ ਦਾ ਤੂੰ ਮੰਜੇ ਤੇ ਚੜ ਕੇ ਬੈਠਾ, ਮੰਜੇ ਤੋੜਨ ਡਿਆ। ਤੂੰ ਜੇ ਜਾਣਾ ਤੇ ਉਦੋਂ ਚੱਲ ਜਾਂਦਾ। ਹੁਣ ਉਹ ਡੰਗਰਾਂ ਨੂੰ ਪਾਣੀ ਢਾਉਣਾ ਵਾ, ਧਾਰਾਂ ਕੱਢਣੀਆਂ ਵਾ।
ਧੁੰਦ ਹੀ ਤੇ ਇੱਥੇ ਸਾਰਾ ਦਿਨ ਤੇ ਤੂੰ
ਇੱਕ ਮੈਂ ਇੱਧਰ ਮਿਸਤਰੀ ਆ ਗਿਆ, ਮੈਂ ਇੱਧਰ ਲੱਗ ਜਾਊਂਗਾ, ਜਾਂ ਤੂੰ ਉਧਰ ਕਰਾ ਲਈ, ਜਾਂ ਤੂੰ ਇਹਦੇ ਲਾਗੇ ਖਲੋਏਗਾ ਤੇ ਮੈਂ ਉਧਰ ਕਰਾ ਲੂੰਗਾ।
ਜੇ ਉਹਨੇ ਮਿਸਤਰੀ ਨੇ ਆਉਣਾ ਹੁੰਦਾ ਨਾ ਜੋਗੇ ਨੇ, ਤੇ ਉਹਨੇ ਆ ਜਾਣਾ ਸੀ ਮੈਨੂੰ ਲੱਗਦਾ।
ਆਂਦਾ ਸੀ ਮੈਂ ਲੱਗਾ ਆਉਣ, ਲੱਗਾ ਆਉਣ।
ਹਾਂ।
ਚੱਲ ਅੱਛਾ ਜਾਣਾ ਜਾ ਫਿਰ, ਉਹ ਉੱਤੋਂ ਤੇ ਧੁੰਦ ਪੈ ਚੱਲੀ ਆ ਤੇ ਹੁਣ ਤੂੰ ਇਸ ਵੇਲੇ ਚੱਲਿਆ ਵਾ। ਚੱਲ ਜਾ ਫਿਰ, ਜਾਂ ਲੋਈ ਲੱਲੀ ਦਾ ਉੱਤੇ ਮੁੜ ਕੇ ਬਿਮਾਰ ਹੋ ਕੇ ਬਵੇਂਗਾ।
ਨਹੀਂ, ਲੋਈ ਲੋਈ ਮੈਂ ਰੱਖ ਲਈ ਉਹ ਡਿੱਗੀ ਦੇ ਵਿੱਚ।
ਅੱਛਾ, ਤੇ ਲਿਆਉਣਾ ਕੀ ਆ?
ਆਹੋ। ਉਹ ਲਿਆਉਣਾ ਤੇ ਕੱਖ ਨਹੀਂ, ਓਦਾਂ ਹੀ ਯਾਰ ਕੰਮ ਹੀ ਥੋੜਾ ਜਿਹਾ ਸਮਾਨ ਜਿਹਾ ਲਿਆਉਣ ਵਾਲਾ ਮੇਰਾ ਆਪਣਾ ਸਕੂਲ ਦਾ ਹੀ ਕੋਈ।
ਅੱਛਾ।
ਆਹ, ਬੱਚਿਆਂ ਨੂੰ ਕੰਮ ਥੋੜੀ ਮਿਲਦਾ, ਮਾਸਟਰ ਨੂੰ ਕੰਮ ਹੀ ਦਿੰਦੇ ਸਕੂਲਾਂ ਵਾਲੇ ਵੀ ਆਹ ਆਹ ਕਰ ਲਿਓ ਜਾ ਕੇ।
ਅੱਛਾ,
ਆਹੋ, ਉਹ ਬਣਾਉਣਾ ਜੀ ਸਮਾਨ ਥੋੜ੍ਹਾ।
ਇਹ ਵੀ ਕੰਮ ਕੋਈ ਹੈਗਾ?
ਮਿਲਦਾ ਉਹ ਅਗਲੇ ਕਹਿੰਦੇ ਆਪਣਾ ਪੂਰੀ ਤਿਆਰੀ ਕਰਕੇ ਆਓ ਜਦੋਂ ਛੁੱਟੀ ਤੋਂ ਬਾਅਦ ਸਕੂਲੇ ਆਉਣਾ।
ਚੰਗੀ ਮਾਸਟਰ ਲੱਗਾ ਤੂੰ।
ਮਾਸਟਰ ਕਹਿੰਦਾ, ਮਾਸਟਰ ਤੋਂ ਅਗਲੇ ਸਟੂਡੈਂਟ ਰੱਖਿਆ ਮਾਸਟਰਾਂ ਕੋਲ 20 ਕੰਮ ਦੱਸਦੇ ਆ, ਪਿੰਡਾਂ ਤੋਂ ਬੱਚੇ ਇਕੱਠੇ ਕਰਨੇ ਆ, ਲਿਸਟਾਂ ਬਣਾਉਣੀਆਂ, ਕਿਹੜੇ ਕਿਹੜੇ ਬੱਚਿਆਂ ਦੇ ਨਾਂ ਲਿਖ ਕੇ ਲਿਆਓ ਦਸਾਂ ਦਸਾਂ ਦੇ ਇਹ।
ਚੱਲ ਹੁਣ ਸਾਰਾ ਸਬਜੈਕਟ ਨਾ ਮੈਨੂੰ ਇੱਥੇ ਦੱਸ। ਜਾ ਫਿਰ ਵੇਲੇ ਸਿਰ ਜਾ, ਜਾ ਚੱਲ ਜਾ ਦਵਾ ਦਵ, ਠੰਡੇ ਉਹ ਮੁੜ ਕੇ ਫੇਰ ਠੰਡ ਬੜੀ ਹੋ।
ਆਹੋ, ਤੇ ਉਹ ਡੰਗਰ ਬੰਨ੍ਹ ਲਈ ਅੱਜ।
ਮੈਂ ਬੰਨ ਲੂੰਗਾ, ਕਰ ਲੂੰਗਾ, ਹੁਣ ਫਿਰ ਮੈਨੂੰ ਹੀ ਕਰਨਾ ਪੈਣਾ ਕਿ ਕੀ ਕਰਨਾ ਫਿਰ।
ਆਹੋ, ਜਦ ਮੈਂ ਆ ਗਿਆ ਟਾਈਮ ਨਾਲ।
ਜੇ ਨਹੀਂ ਆਊਗਾ ਤਾਂ ਨਹੀਂ ਸਹੀ, ਮੈਂ ਫਿਰ ਉਹਨਾਂ ਨੂੰ ਪਾਣੀ ਪੂਣੀ ਢਾਉਣਾ ਵਾ, ਕੀ ਕਰਨਾ।
ਤੇ ਗੱਲ ਇਹ ਵੀ ਗੱਲ ਹੈਗੀ ਆ, ਤੇ ਜੇ ਮਿਸਤਰੀ ਆ ਜਾਊਗਾ ਨਾ ਮਗਰ ਫੋਨ ਕਰਦੀ, ਜੇ ਸਮਾਨ ਹੋਊਗਾ ਫਿਰ ਲੈ ਆਉਂਗਾ ਮੈਂ।
ਉਹਦੇ ਆਣ ਕੇ ਖੋਲੂਗਾ ਫੇਰ ਹੀ ਆ, ਮੈਂ ਤੈਨੂੰ ਕਿੱਥੋਂ ਫੋਨ ਪਹਿਲਾਂ ਕਰ ਦੂੰਗਾ।
ਹੂੰ।
ਆਹ ਹੋਇਆ ਹੋਇਆ ਜਾ ਕੇ ਜਾ।
ਚੱਲ ਮੈਂ ਹੋ ਆਉਂਦਾ ਫਿਰ।
ਮੈਂ ਵੀ ਵੇਖਦਾ ਜੇ ਆ ਜਾਊਗਾ ਤਾਂ ਆਪੇ ਉਹ ਸੰਦੇਸ਼ ਹੀ ਪੈਣਾ ਉਹਨੇ, ਘਰੇ ਹੀ ਆਊਗਾ।
ਮੂੰਹ ਬਣਾ ਕੇ ਅੰਦਰ ਚਲ ਗਈ, ਇੰਨਾ ਨਹੀਂ ਪਤਾ ਵੀ ਹੁਣ ਮੰਜੇ ਵੀ ਚੁੱਕਣੇ, ਅੰਤਰਾ ਇੰਨਾ ਭਾਰਾ ਮੰਜਾ ਨਾ ਮੈਥੋਂ ਚੁੱਕਿਆ ਜਾਣ ਡਿਆ ਵਾ।
ਉਹ ਰਹਿਣ ਦੇ, ਇੱਥੇ ਹੀ ਡਿੱਠਾ।
ਮੈਂ ਤਾਂ ਮਸਾਂ ਹੀ ਅੱਗੇ ਚੁੱਕਣ ਡਈ ਸੀ, ਖੜਨ ਡਈ, ਚੁੱਕਿਆ ਨਹੀਂ ਜਾਣ ਡਿਆ, ਇੰਨਾ ਭਾਰਾ ਮੰਜਾ ਵਾ।
ਚੱਲ ਅੱਛਾ ਚੁੱਕ ਕੇ ਰੱਖ ਲੈਨੇ ਆ ਕਿ ਹੁਣੇ ਰੱਖ ਲੈਣਾ ਹੁਣ।
ਤੇ ਤੁਸੀਂ ਕਿੱਧਰ ਚਲ ਜਾਂਦੇ ਮਿੰਟ ਚੋਂ ਦੀ?
ਉਹ ਮੈਂ ਤੇ ਉਹ ਜੋਗੇ ਨੂੰ ਡੀਕਣ ਡਿਆ ਸੀ, ਜੋਗੇ ਨੇ ਆਉਣਾ ਸੀ, ਆਂਦਾ ਮੈਂ ਇੰਜਣ ਆਉਣਾ, ਮੈਂ ਵੇਖ ਦਿੰਦਾ ਭਾ।
ਹੂੰ।
ਮੈਂ ਤੇ ਉੱਥੇ ਉਹ ਖੱਪ ਗਿਆ, ਖਲੋਤਾ ਬੈਠਾ ਹੀ ਥੱਕ ਗਿਆ ਵੀ ਹੁਣੇ ਆਉਂਦਾ ਹੁਣੇ ਆਉਂਦਾ, ਆਇਆ ਹੀ ਨਹੀਂ।
ਤੇ ਤੁਸੀਂ ਘਰ ਨੂੰ ਆ ਜਾਂਦੇ ਤੇ ਉਹ ਆਪੇ ਘਰ ਆਣ ਕੇ ਆਵਾਜ਼ ਮਾਰ ਲੈਂਦਾ।
ਮੈਂ ਤਾਂ ਆਖਿਆ ਚੱਲ ਕੋਈ ਨਹੀਂ, ਉੱਥੇ ਉਹਨੂੰ ਡਾਹ ਕੇ ਦਵਾ ਦਾ, ਉੱਤੋਂ ਹਨੇਰਾ ਹੋਣ ਡਿਆ ਵਾ, ਖੁੱਲਾ ਆ ਕੇ ਉਦੋਂ ਤੇ ਜੇ ਕੋਈ ਸਮਾਨ ਲੈਣਾ ਤੇ ਲਿਆਵਾਂਗੇ।
ਹੂੰ।
ਮੈਂ ਉੱਥੇ ਉਹਨੂੰ ਉਡੀਕਦਾ ਰਿਹਾ ਤੇ ਆਹ ਸਰਦਾਰ ਹੋਣੀ ਆਪਣੇ ਜਿਹੜੇ ਆਈ ਸਕੂਟਰੀ ਚੜ੍ਹ ਕੇ ਆਂਦੇ ਅਸੀਂ ਚੱਲੇ ਬਾਜ਼ਾਰ।
ਉਹਨਾਂ ਤੇ ਜਾਣਾ ਸੀ ਆਪੇ ਬਜ਼ਾਰੇ, ਚਲਾਕੀਆਂ ਜੋ ਕਰਦੇ ਫਿਰਦੇ ਆ, ਰੱਖੇ ਜੋ ਆ ਪੈਸੇ ਕੋਲ।
ਚਲਾਕੀ ਤੇ ਤੂੰ ਕੀਤੀ ਆ।
ਮੈਂ ਕਾਹਦੀ ਕਰਤੀ?
ਪੈਸੇ ਤੇ ਤੂੰ ਦੇਣ ਡਈ ਇਹਦੇ ਵਿਆਜੀ।
ਆਹੋ, ਮੇਰੀ ਗੱਲ ਦਾ ਤੇ ਪੜੁੱਲ ਬੰਨ ਦਿੱਤਾ ਵਾ, ਗੱਲ ਕੋਈ ਹੈ ਵੀ ਨੀ ਗੀ ਤੇ ਤਾਂ ਵੀ ਮੇਰਾ ਝੂਠਾ ਨਾਂ ਲਾਤਾ ਵਾ। ਕਿਹੜੀ ਗੱਲ ਸੀਗੀ? ਚਲਾਕੀਆਂ ਮੈਂ ਕਰਦੀ ਆ?
ਤੇ ਗੱਲ ਤੇ ਉਤਰਾ ਇੱਕ ਗੱਲ ਹੈਗੀ ਆ ਵੀ ਤੂੰ ਲਕਾ ਮੇਰੇ ਕੋਲ ਵੀ ਰੱਖਿਆ ਵੀ ਤੇਰੇ ਕੋਲ ਆ 2000 ਰੁਪਈਆ ਆਇਆ ਤੇ ਆਇਆ ਕਿੱਥੋਂ ਸੀ?
ਉਹ ਬਾਬਾ, ਮੈਂ ਨਹੀਂ ਕਿਸੇ ਨੂੰ ਦਿੱਤੇ। ਉਹ ਲੜਾਈ ਪਾਉਣੀ, ਸਾਡੇ ਘਰ ਲੜਾਈ ਪਾ ਕੇ ਗਈ ਉਹ ਆਨੇ ਬਹਾਨੇ। ਜਾ ਜਾ ਕੇ ਪੁੱਛ ਕੇ ਆ ਭਲਾ ਵੀ ਦਿੱਤੇ ਪੈਸੇ। ਮੇਰੇ ਨਾਲ ਮੂੰਹ ਤੇ ਜਾਓ ਹਾਂ ਭਲਾ, ਮੈਂ ਤੁਹਾਡੇ ਨਾਲ ਜਾਨੀ ਆ।
ਮੈਂ ਐਵੇਂ ਬੇਤਗਾਣੇ ਜਾਵਾਂ? ਦਿੱਤੇ ਤੂੰ ਵਿਆਜ ਤੂੰ ਲੈਣ ਡਈ
ਤੁਸੀਂ ਤੇ ਗੱਲ ਛੱਡਣੀ ਨਹੀਂ ਕਿ ਜਿੰਨਾ ਚਿਰ ਤੱਕ ਮੂੰਹ ਤੇ ਗੱਲ ਨਾ ਹੋਈ, ਉਨਾ ਚਿਰ ਤੱਕ ਨਹੀਂ ਤੁਸੀਂ ਗੱਲ ਛੱਡਣੀ। ਜਾਂ ਗੱਲ ਛੱਡ ਦੋ ਜਾਂ ਫਿਰ ਮੂੰਹ ਤੇ ਹੋ ਜਾਓ।
ਤੇ ਜਾਂ ਫਿਰ ਘਰ ਛੱਡ ਦੋ ਕਹਿ।
ਘਰ ਕਿਉਂ ਛੱਡਣਾ ਵਾ?
ਹਾਂ।
ਮੂੰਹ ਤੇ ਗੱਲ ਕਰਾਓ ਹਾਂ। ਉਹਨੂੰ ਤਾਂ ਉਹ ਜਾਣ ਕੇ ਲੜਾਈ ਪਾਈ ਉਹਨੇ ਸਾਡੇ ਘਰ।
ਉਹ ਚੰਗਾ ਕਰਾ ਲਾਂਗੇ ਮੂੰਹ ਤੇ ਵੀ ਗੱਲ ਤੇਰੀ।
ਆਂਦੇ ਹੁੰਦੇ ਆ ਨਾ ਵੀ ਜੇ ਕਿਸੇ ਦਾ ਇਤਫਾਕ ਵੇਖ ਕੇ ਲੋਕਾਂ ਕੋਲ ਜਰਿਆ ਨਹੀਂ ਜਾਂਦਾ ਸਰੀਕੇ ਕੋਲੋਂ, ਉਹ ਤਾਂ ਆਈ ਸੀ ਉਹ। ਨਾ ਮੈਂ ਪੈਸੇ ਦਿੱਤੇ, ਨਾ ਮੈਂ ਕੋਈ ਵਿਆਜ ਮੰਗਿਆ, ਨਾ ਮੇਰੇ ਕੋਲ ਕੋਈ ਪੈਸਾ, ਨਾ ਮੈਨੂੰ ਕਿਸੇ ਗੱਲ ਦਾ ਪਤਾ। ਪਰ ਮੈਂ ਗੁੰਮ ਹੋ ਗਈ, ਚੋਰ ਦੀ ਮਾਂ ਦੇ ਬੁੱਕਲ ਚ ਮੂੰਹ, ਮੈਂ ਤਾਂ ਗੱਲਾਂ ਸੁਣ ਸੁਣ ਕੇ ਹੀ ਗੁੰਮ ਹੋ ਗਈ।
ਹੁਣ ਚੱਲ ਚੱਲ ਅੱਛਾ ਛੱਡ, ਚੱਲ ਅੱਛਾ ਛੱਡ ਖਹਿੜਾ ਹੁਣ ਤੂੰ ਇਹਨਾਂ ਗੱਲਾਂ ਦਾ। ਤੇ ਉਹ ਆਂਦਾ ਵੀ ਮੈਂ ਬਾਜ਼ਾਰ ਚੱਲਿਆ ਵਾਂ, ਉਹਨੇ ਮੂੰਹ ਸਿਰ ਮੈਨੂੰ ਫੜਾਇਆ ਨਹੀਂ ਵੀ ਲੈਣ ਕੀ ਚੱਲਿਆ। ਅਖੇ ਉਦਾਂ ਹੀ ਮੈਂ ਲੈ।
ਉਹ ਵਹੁਟੀ ਚੱਲੀ ਆ ਪੇਕੇ।
ਅੱਛਾ।
ਹਾਂ, ਉਹਨੇ ਹੁਣ ਚੀਜ਼ਾਂ ਮੰਗਾਈਆਂ ਹੋਣੀਆਂ ਵਾ ਵੀ ਲੈ ਕੇ ਆ, ਜਦੋਂ ਕੋਲ ਪੈਸੇ ਤੇ ਜੋ ਮਰਜ਼ੀ ਲਿਆਉਣ।
ਹਾਂ। ਅੱਛਾ।
ਤੇ ਮੈਂ ਤੇ ਫਿਰ ਓਦਾਂ ਉੱਥੇ ਕਹਿਤਾ, ਮੈਨੂੰ ਆਖਣ ਡਈ ਵੱਡਾ ਟੈਚੀ ਕਿੱਥੇ ਦੱਸ। ਮੈਂ ਕਿਹਾ ਤੂੰ ਵਿਆਹ ਜਾਣਾ ਜੀ ਚ ਆਖਿਆ ਵੀ ਏਡਾ ਵੱਡਾ ਟੈਚੀ ਲੈ ਕੇ।
ਹੂੰ। ਤੇ ਕੋਈ ਨੀ, ਨਿਆਣੇ ਦੇ ਕੱਪੜੇ ਆ, ਉਹਦੇ ਆਪਣੇ ਕੱਪੜੇ ਆ, ਹੁਣ ਸਿਆਲ ਵਾਲੇ ਕੱਪੜੇ ਤੇ ਤੈਨੂੰ ਪਤਾ ਫੜਨੇ ਤੇ ਪੈਣੇ ਹੀ ਆ ਨਾਲ, ਨਿਆਣੇ ਨੂੰ ਉੱਥੋਂ ਕਿੱਥੋਂ ਪਾਉਣੇ ਆ, ਤੇ ਤੂੰ ਤੇ ਦੇ ਦਿੰਦੀ ਟੈਚੀ ਵੱਡਾ।
ਹਾਏ, ਟੈਚੀ ਤੇ ਲੈ ਜਾਵੇ, ਉੱਥੇ ਹੀ ਪਿਆ ਵਾ। ਮੈਂ ਕਿਹੜਾ ਟੈਚੀ ਗੀਹੇ ਚ ਪਾਇਆ ਵਾ ਉਹਦੇ। ਹੁਣ ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਹੋਈਆਂ ਨਾ ਵਿਆਹ ਦੀਆਂ, ਭਤੀਏ ਦੇ ਵਿਆਹ ਦੀਆਂ, ਵੀ ਕਿੱਦਣ ਕਿੱਦਣ ਕਿਹੜੀ ਕਿਹੜੀ ਚੀਜ਼ ਬਣਾਉਣੀ।
ਹਾਂ।
ਤੁਹਾਡੇ ਸਾਹਮਣੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਿੱਦਣ ਚੜ੍ਹਦੇ ਦਿਨ ਨਾਲ ਧੁੱਪ ਲੱਗ ਜੂ ਮੈਨੂੰ ਫੋਨ ਕਰ ਦਿਓ, ਬਣਾ ਲਾਂਗੇ ਜੋ ਬਣਾਉਣਾ ਹੋਊਗਾ। ਹੁਣ ਇਹ ਸਵੇਰੇ ਧੁੱਪ ਲੱਗ ਜੇ, ਮੈਂ ਕਿਹਾ ਮੈਨੂੰ ਫੋਨ ਆ ਜਾਏ ਤੇ ਫਿਰ ਤੂੰ ਆ ਜਾਏਂਗੀ? ਆਂਦੀ ਆਹੋ, ਮੈਨੂੰ ਜਦੋਂ ਕਹੋਗੇ ਮੈਂ ਆ ਜਾਊ। ਏਦਾਂ ਕਿੱਦਾਂ ਆ ਜੂਗੀ ਭਲਾ ਇਹ? ਹੈਂ, ਘਰ ਦਾ ਕੰਮ।
ਤੇ ਤੂੰ ਉਹਨੂੰ ਰੋਕਤਾ ਵਾ?
ਮੈਂ ਆਖਿਆ, ਮੈਂ ਮੇਰੀ ਵੱਲੋਂ ਤੇ ਨਹੀਂ, ਜਾਣ ਵੱਲੋਂ ਕੋਈ ਆਪਣੀ ਮਰਜ਼ੀ ਨਾਲ ਜਾਣਾ ਤੇ ਚਲ ਜਾ।
ਯਾਰ ਮਾਰਨਾ ਬਹੁ, ਉਹਨੂੰ ਕਿਉਂ ਰੋਕਤਾ ਨਹੀਂ ਵਾਂਢੇ ਜਾਣ ਤੋਂ?
ਹਾਏ, ਮੇਰੇ ਭਤੀਏ ਦਾ ਵਿਆਹ, ਮੈਨੂੰ 100 ਫੇਰੇ ਜਾਣਾ ਪੈਣਾ, ਕਦੀ ਉੱਧਰ ਕਦੀ ਉੱਧਰ।
ਨਹੀਂ, ਤੂੰ ਜਿੱਥੇ ਜਾਣਾ ਤੂੰ ਜਾ, ਤੇ ਉਹਨੇ ਉੱਥੇ ਜਿੱਥੇ ਜਾਣਾ ਉਹ ਜਾਵੇ। ਮਾਤਾ ਸਾਡੀ ਜੀਂਦੀ ਜਾਗਦੀ ਹੈ ਨਾ, ਰੋਟੀਆਂ ਹੀ ਨਾ ਦੋ ਆਪਾਂ ਖਾਣੀਆਂ, ਆਪਾਂ ਖਾ ਲਾਂਗੇ।
ਤੇ ਜੇ ਸਾਡੇ ਘਰ ਕੋਈ ਆ ਜੇ ਤੇ ਆਖਣਾ ਮਾਤਾ ਨੂੰ ਕੰਮ ਕਰਨ ਡਾਇਆ ਵਾ ਤੇ ਨਹੁੰਆਂ ਪੇਕੇ ਗਈਆਂ, ਏਦਾਂ ਕਿੱਦਾਂ ਹੋ ਜਾਊਗਾ?
ਚੱਲ ਅੱਛਾ ਕੋਈ ਗੱਲ ਨਹੀਂ,
ਸਾਡਾ ਸਾਰਾ ਕੀਤਾ ਕਰਾਇਆ ਖੂਹ ਚ ਪਾਉਣਾ ਤੁਸੀਂ।
ਮੈਂ ਉਹਨੂੰ ਗੋਪੀ ਨੂੰ ਕਹਿਣਾ ਤੂੰ ਉਹਨੂੰ ਡੱਕਤਾ ਵੀ ਜਾ ਤੂੰ, ਕੋਈ ਨਹੀਂ।
ਤੇ ਹਾਏ ਰੱਬਾ, ਨਾ ਉਹਨੂੰ ਆਖੋ, ਉਹਨੂੰ ਰਹਿਣ ਦੋ, ਨਾ ਜਾਊਗੀ ਚੰਗਾ ਵਾ, ਟਾਈਮ ਨਾਲ ਰੋਟੀ ਤੇ ਖਾ ਲੋਗੇ।
ਉਹ ਨਿਆਣੇ ਨੂੰ ਛੁੱਟੀਆਂ ਪਈਆਂ ਵਾ, ਜੇ ਜਾਂਦੀ ਆ ਤੇ ਚੱਲ ਜੇ, ਕੋਈ ਗੱਲ ਨਹੀਂ।
ਮੈਂ ਆਖਿਆ ਲੋਹੜੀ ਦੀਆਂ ਛੁੱਟੀਆਂ ਪੈ ਜਾਣੀਆਂ ਉਦੋਂ ਚੱਲ ਜਿਓ ਬਾਬਾ, ਤੁਸੀਂ ਤੇ ਉਤਰਾ ਨਾ ਨਹੀਂ ਸੁਣਦੇ ਮੇਰੀ ਗੱਲ।
ਤੇ ਤੂੰ ਜਿੱਥੇ ਜਾਣਾ ਤੂੰ ਜਾ। ਹਾਂ।
ਮੈਂ
ਤੈਨੂੰ ਰੁਕਾਵਟ ਨਹੀਂ, ਤੇਰੇ ਜਾਣ ਦੇ ਵਿੱਚ ਰੁਕਾਵਟ ਨਹੀਂ ਪੈਂਦੀ, ਤੇਰੀ ਸ਼ਾਨ 'ਚ ਕੋਈ ਫਰਕ ਨਹੀਂ ਪੈਣ ਦਿੰਦੇ ਆਪਾਂ, ਫਿਕਰ ਨਾ ਕਰ ਤੂੰ। ਉਹਨੂੰ ਵੀ ਜਾਣ ਦੇ।
ਗੱਲਾਂ ਮਾਰਦੀ ਫਿਰਦੀ ਆ।
ਹਾਏ, ਮੇਰੀ ਗੱਲ ਨਹੀਂ ਕਿਸੇ ਨੇ ਸੁਣਨੀ ਤੇ ਆਹ ਬੰਦਾ ਹੀ ਨਹੀਂ ਮੇਰੀ ਗੱਲ ਸੁਣਦਾ ਤੇ ਹੋਰ ਕਿਹਨੇ ਸੁਣਨੀ ਆ? ਜੇ ਮੈਂ ਨਾ ਗੱਲ ਦੱਸਾਂ ਤੇ ਆਖਣਾ ਤੂੰ ਮੈਨੂੰ ਗੱਲਾਂ ਨਹੀਂ ਦੱਸਦੀ। ਜੇ ਮੈਂ ਸਾਰੀ ਗੱਲ ਇਹਦੇ ਕੰਨ 'ਚ ਪਾਉਣੀ ਆ ਤੇ ਇਹਨੇ ਮੇਰੀ ਗੱਲ ਸੁਣਨੀ ਨਹੀਂ। ਹੁਣ ਜਾ ਕੇ ਉੱਥੇ ਫੁੰਮਣ ਲਾਊਗਾ ਨਾ ਨਿਆਣਿਆਂ ਨੂੰ ਵੀ ਜਾਓ ਜਾਓ ਤੁਸੀਂ, ਕਿੱਦਾਂ ਦਾ ਬੰਦਾ ਵਾ ਇਹ। ਲੈ ਵੀ ਮੇਰੇ ਭਤੀਜੇ ਦੇ ਵਿਆਹ ਦਾ ਤੇ ਕਿਸੇ ਨੂੰ ਵੀ ਚਾਅ ਨਹੀਂ ਨਾ ਚੜਨਾ, ਤੇ ਕੋਈ ਨਹੀਂ, ਭੂਆ ਨੂੰ ਤੇ ਚਾਅ ਵਾ, ਭੂਆ ਤੇ ਆਪੇ ਨੱਚੂਗੀ ਟੱਪੂਗੀ ਜੋ ਮਰਜ਼ੀ ਕਰੂਗੀ। ਖਸਮਾਂ ਨੂੰ ਖਾਣ ਜਾਣਾ ਉਹ ਤੇ ਜਾਣ, ਨਹੀਂ ਤੇ ਨਾ ਜਾਣ।
ਗੁਰਪ੍ਰੀਤ।
ਹਾਂਜੀ ਭਾਜੀ।
ਵਾਂਢੇ ਚੱਲੇ ਆ?
ਨਹੀਂ ਭਾਜੀ, ਵਾਂਢੇ ਨਹੀਂ ਚੱਲੇ ਹੁਣ।
ਉਹਦੇ ਅੰਦਰ ਤੇ ਆਖੜੀ ਵਾਂਢੇ ਚੱਲੇ ਆ ਤੇ ਉਹ ਮੈਂ ਉਹ ਡਈ ਉਹਦੀਆਂ ਮੈਂ ਗੱਲਾਂ ਤੋਂ ਪਤਾ ਲੱਗਦਾ ਮੈਨੂੰ ਵੀ ਤੈਨੂੰ ਰੋਕਤਾ ਉਹਨੇ ਤੇ ਤੁਸੀਂ ਚੱਲੇ ਆ ਤੇ ਜਾਓ, ਕੋਈ ਨਹੀਂ, ਜਾਓ।
ਨਹੀਂ, ਉਹ ਫਿਰ ਦੀਦੀ ਨਾ ਮਨਾ ਕਰਨ ਡਏ ਸੀ, ਕਹਿੰਦੇ ਮੇਰੇ ਭਤੀਜੇ ਦਾ ਵਿਆਹ ਵਾ ਤੇ ਉਹਨਾਂ ਨੇ ਫਿਰ ਸੱਦਣਾ ਵਾ ਤੇ ਕਹਿੰਦੇ ਪਤਾ ਨਹੀਂ ਕਿੱਦਣ ਉਹਨਾਂ ਦਾ ਫੋਨ ਆ ਜਾਣਾ ਵਾ ਤੇ ਖਰੀਦੋ ਫਰੋਖਤ ਕਰਨੀ ਆ।
ਤੇ ਕੋਈ ਨਹੀਂ, ਹੁਣ ਨਿਆਣੇ ਤਿਆਰ ਕੀਤੇ ਆ ਤੂੰ, ਛੁੱਟੀਆਂ ਪਈਆਂ ਵਾ, ਜਾਓ ਮਿਲ ਆਓ, ਕੋਈ ਨਹੀਂ 2-4 ਦਿਨ ਰਹਿ ਆਓ। ਕੋਈ ਨਹੀਂ, ਦੀਦੀ ਨੂੰ ਘਲਾ ਦਾਂਗੇ, ਜਦੋਂ ਕਿਤੇ ਫੋਨ ਕਰਨਗੇ ਘਲਾ ਦਾਂਗੇ ਉਦੋਂ। ਉਹਨਾਂ ਨੇ ਉੱਥੋਂ
ਨਹੀਂ, ਫਿਰ ਗੁੱਸਾ ਜਿਹਾ ਕਰਨ ਡਿਆ ਸੀਗਾ ਤੇ ਫਿਰ ਮੈਂ ਭਾਬੀ ਨੂੰ ਫੋਨ ਕਰਕੇ ਕਹਿ ਦਿੱਤਾ ਵਾ ਵੀ ਉਹਨਾਂ ਨੇ ਫਿਰ ਜਾਣਾ ਵਾ ਤੇ ਤਾਂ ਕਰਕੇ। ਤੇ ਜੇ ਹੁਣ ਮੈਂ ਵਾਰ-ਵਾਰ ਕਿਹਾ ਤੇ ਫਿਰ ਉਹਨਾਂ ਨੇ ਕਹਿਣਾ ਵਾ ਵੀ ਇਹਨਾਂ ਦੇ ਘਰ 'ਚ ਕੋਈ ਗੱਲ ਹੋਈ ਹੋਣੀ ਆ।
ਉਹ ਨਹੀਂ, ਕੋਈ ਗੱਲ ਨਹੀਂ, ਆਪਣੇ ਪੇਕੇ ਹੀ ਤੂੰ ਜਾਣਾ, ਭਰਜਾਈ ਨੂੰ ਫੇਰ ਕਹਿ ਦੀ ਵੀ ਭਾਜੀ ਨੇ ਕਹਿ ਦਿੱਤਾ ਸੀ ਮੈਨੂੰ ਵੀ ਚੱਲ ਜਾਓ ਤੂੰ, ਕੋਈ ਨਹੀਂ। ਤੇ ਦੀਦੀ ਨੂੰ ਘਲਾ ਦਾਂਗੇ, ਜੇ ਇਹਦਾ ਫੋਨ ਆ ਜਾਊਗਾ ਨਾ ਪੇਕਿਆਂ ਤੋਂ ਮੈਂ ਘਲਾ ਦੂੰਗਾ ਇਹਨੂੰ। ਕੋਈ ਨਹੀਂ, ਬੀਬੀ ਹੈਗੀ ਹੈ, ਕੰਮ ਹੀ ਕਰਨਾ ਮਾੜਾ ਜਿਹਾ, ਰੋਟੀਆਂ ਪਕਾਉਣੀਆਂ, ਕੀ ਕਰਨਾ ਵਾ ਹੋਰ, ਜਿਹੜਾ ਨਾ ਹੋਊਗਾ ਲਾਗੋਂ ਮੈਂ ਕਰਾ ਦੂੰਗਾ।
ਨਹੀਂ, ਫਿਰ ਮੰਮੀ ਤੋਂ ਨਹੀਂ ਨਾ ਕੰਮ ਨਹੀਂ ਨਾ ਹੋਣਾ ਤੇ ਮੈਂ ਨਿਆਣੇ ਫਿਰ ਕੋਈ ਗੱਲ ਨਹੀਂ, ਫਿਰ ਗਾਂਹ ਜਦੋਂ ਛੁੱਟੀਆਂ ਕੋਈ ਆਊਗੀ ਤੇ ਫਿਰ ਉਦੋਂ ਚੱਲ ਜਾਂਗੇ। ਕਈ ਵਾਰ ਸ਼ਨੀ ਐਤਵਾਰ ਦੀ ਛੁੱਟੀ ਆਈ ਜਾਂਦੀ ਆ ਫਿਰ।
ਉਹ ਆ ਤੇ ਜਾਂਦੀ ਆ, ਹੁਣ ਜਦੋਂ ਬੰਦਾ ਇੱਕ ਵਾਰ ਤਿਆਰ ਹੋਇਆ ਹੋਵੇ ਨਾ, ਉਹਨੂੰ ਰੋਕਿਆ ਜਾਵੇ ਤੇ ਫਿਰ ਉਹਦੇ ਮਨ ਤੇ ਕੀ ਬੀਤਦੀ ਉਹ ਮੈਨੂੰ ਵੀ ਪਤਾ ਵਾ। ਤੇ ਕੋਈ ਨਹੀਂ, ਜਾਓ।
ਹਾਂਜੀ, ਉਹ ਗੁੱਸਾ ਤੇ ਮੇਰੇ ਵੀ ਮਨ ਚ ਆਉਂਦਾ ਪਿਆ ਸੀਗਾ, ਪਰ ਹੁਣ ਮੈਂ ਭਾਬੀ ਨੂੰ ਕਹਿ ਤਾ ਨਾ, ਮੈਂ ਬਹਾਨਾ ਲਾਇਆ ਨਾ ਤੇ ਫਿਰ।
ਹਾਂ। ਉਹ ਚੱਲ ਫੋਨ ਕਰ ਜਾਓ ਤੇ ਜਾ, ਕੋਈ ਨਹੀਂ, ਜਾਣਾ ਤੇ ਚੱਲ ਜਾਓ, ਮੇਰੇ ਵੱਲੋਂ ਖੋਲ ਜੀ। ਹਾਂ, ਕੋਈ ਗੱਲ ਨਹੀਂ, ਦੀਦੀ ਨੂੰ ਮੈਂ ਆਪੇ ਸਮਝਾ ਲੂੰਗਾ।
ਠੀਕ।
ਆਹੋ, ਜਾਓ।
ਭਾਜੀ ਤਾਂ ਕਹਿ ਗਏ ਆ, ਪਰ ਦੀਦੀ ਨੇ ਉਸੇ ਵੇਲੇ ਕਲੇਸ਼ ਪਾ ਲੈਣਾ ਵਾ। ਬੰਦਾ ਇਦਾਂ ਫਸ ਜਿਹਾ ਜਾਂਦਾ, ਹੁਣ ਕਰੇ ਵੀ ਤੇ ਕੀ ਕਰੇ। ਨਾ ਤਾਂ ਹੁਣ ਮੈਂ ਭਾਜੀ ਦਾ ਕਹਿਣਾ ਮੋੜਨ ਜੋਗੀ ਤੇ ਨਾ ਹੀ ਹੁਣ ਦੀਦੀ ਨੇ ਮੰਨਣਾ ਵਾ। ਚਲ ਕੋਈ ਗੱਲ ਨਹੀਂ, ਮੈਂ ਕਹਿਣਾ ਵੀ ਫੇਰ ਚੱਲ ਜਾਂਗੇ। ਮੰਮੀ ਨੇ ਵੀ ਮਨਾ ਕਰਤਾ ਸੀਗਾ, ਮੈਂ ਵੀ ਜਿੱਦਬਾਜੀ ਜਿਹੀ ਨਾਲ ਜਾਣ ਡਈ ਸੀਗੀ। ਚੱਲ ਛੱਡ ਪਰਾਂ।